ਦੇਖੋ, ਇਸ ਸੰਸਾਰ ਵਿੱਚ ਕਿੰਨੇ ਵੱਖ-ਵੱਖ ਤਰੀਕੇ ਨੇ ਦੁਨੀਆ ਦੇ ਰਹਿਣ ਦੇ, ਤਿਸ ਵਿੱਚ ਜੀ ਜੁਗਤ ਕੇ ਰੰਗ। ਉਹਨਾਂ ਦੇ ਆਪਣੇ ਆਪਣੇ ਢੰਗ ਨੇ, ਆਪਣੇ ਆਪਣੇ ਤਰੀਕੇ ਨੇ ਤੇ ਅਨੇਕਾਂ ਨਾਮ ਨੇ। ਤਿਨ ਕੇ ਨਾਮ ਅਨੇਕ ਅਨੰਤ। ਕਿਸੇ ਚੀਜ਼ ਦਾ ਅੰਤ ਨਹੀਂ ਅਸੀਂ ਪਾ ਸਕਦੇ, ਪਰ ਸਮਝਾ ਸਾਨੂੰ ਇਹੀ ਰਹੇ ਨੇ, ਬੰਦਿਆ, ਗੱਲ ਤੇਰੇ ਤੇ ਆ ਕੇ ਮੁੱਕਣੀ ਹੈ। ਜਿਵੇਂ ਸੱਪ ਦਿਸਦਾ ਹੈ ਸਾਨੂੰ, ਸੱਪ ਤੇ ਸੱਪ ਹੈ। ਕਿਸੇ ਤਰ੍ਹਾਂ ਦਾ ਕੋਈ ਜੀਵ ਦਿਸਦਾ ਹੈ, ਮੱਝ ਦਿਸਦੀ ਹੈ, ਮੱਝ ਤੇ ਮੱਝ ਹੈ, ਗਾਂ ਤੇ ਗਾਂ ਹੈ। ਕੇਵਲ ਬੰਦੇ ਨੂੰ ਕਿਹਾ ਜਾਂਦਾ ਹੈ, ਤੂੰ ਬੰਦਾ ਬਣ ਜਾ। ਕੇਵਲ ਬੰਦੇ ਨੂੰ ਕਿਹਾ ਜਾਂਦਾ ਹੈ। ਹੁਣ ਕਿਸੇ ਤਰ੍ਹਾਂ ਦਾ ਕੋਈ ਬੰਦਾ ਦੇਖੋ, ਸ਼ਕਲ ਵੀ ਬੰਦਿਆਂ ਵਾਲੀ ਹੈ, ਸਭ ਕੁਝ ਵਧੀਆ ਹੈ, ਪਰ ਜਦੋਂ ਕੋਈ ਦਹੇਜ ਮੰਗਦਾ ਹੈ, ਫਿਰ ਉਹ ਬੰਦਾ ਰਹਿ ਗਿਆ? ਬੰਦਾ ਨਹੀਂ ਹੈ ਨਾ। ਸੱਪ ਤੇ ਸੱਪ ਹੈ, ਸੱਪ ਦਿਸਦਾ ਹੈ। ਜਦੋਂ ਬੰਦਾ ਬੋਲ ਕੇ ਰਿਸ਼ਵਤ ਮੰਗਦਾ ਹੈ, ਦਹੇਜ ਮੰਗਦਾ ਹੈ, ਕਿਸੇ ਤਰ੍ਹਾਂ ਦਾ ਕੋਈ ਗਲਤ ਕੰਮ ਕਰਦਾ ਹੈ, ਆਪਾਂ ਉਹਨੂੰ ਬੰਦਾ ਕਹਿ ਸਕਦੇ ਹਾਂ? ਨਹੀਂ, ਉਹ ਬੰਦਾ ਨਹੀਂ। ਜੰਮਣ ਤੋਂ ਪਹਿਲਾਂ ਕਿਸੇ ਨੇ ਧੀ ਮਾਰਤੀ, ਉਹ ਬੰਦਾ ਹੈ? ਨਹੀਂ। ਹੁਣ ਤੁਸੀਂ ਵੇਖੋ ਸਾਧ ਸੰਗਤ ਜੀ, ਆਹ ਨੱਕ, ਆਹ ਕੰਨ, ਆਹ ਮੱਥਾ, ਆਹ ਸਾਰੀ ਬੋਡੀ, ਉੱਤੇ ਕੱਪੜੇ ਪਾਏ ਨੇ, ਪੱਗ ਬੰਨ੍ਹੀ ਹੈ, ਇਹ ਬੰਦਾ ਹੈ? ਨਹੀਂ। ਇਸ ਬੋਡੀ ਵਿੱਚੋਂ ਸੱਚ ਜਾਣਿਓ, ਜਦੋਂ ਇਹਦੇ ਵਿੱਚੋਂ ਇਨਸਾਨੀਅਤ ਪ੍ਰਗਟ ਹੁੰਦੀ ਆ, ਉਹਨੂੰ ਬੰਦਾ ਆਖਿਆ ਜਾਂਦਾ ਹੈ। ਗੁਰ ਪ੍ਰਸਾਦੀ ਵਿਦਿਆ ਵਿਚਾਰੈ, ਪੜ ਪੜ ਪਾਵੈ ਮਾਨ। ਆਪਾ ਮਧੇ ਆਪ ਪ੍ਰਗਾਸਿਆ, ਪਾਇਆ ਅੰਮ੍ਰਿਤ ਨਾਮ। ਫਿਰ ਗੱਲ ਬਣਦੀ ਹੈ, ਕਰਮੀ ਕਰਮੀ ਹੋਏ ਵਿਚਾਰ। ਹਰ ਇੱਕ ਜੀਵ ਦੇ ਕੀਤੇ ਕਰਮਾਂ ਦੀ ਵਿਚਾਰ ਹੁੰਦੀ ਹੈ, ਇਹ ਸੱਚ ਹੈ। ਪਰ ਜਦੋਂ ਅਸੀਂ ਕੋਈ ਕਰਮ ਕਰਦੇ ਹਾਂ ਨਾ, ਨਾਮ ਤੋਂ ਟੁੱਟ ਕੇ ਅਸੀਂ ਸਭ ਕੁਝ ਭੁੱਲ ਜਾਂਦੇ ਹਾਂ, ਇਨਸਾਨੀਅਤ ਭੁੱਲ ਜਾਂਦੇ ਹਾਂ, ਸੱਤ ਭੁੱਲ ਜਾਂਦੇ ਹਾਂ, ਸੰਤੋਖ ਭੁੱਲ ਜਾਂਦੇ ਹਾਂ, ਦਇਆ ਭੁੱਲ ਜਾਂਦੇ ਹਾਂ। ਮੁਬਾਰਕ ਹੈ ਜਿਨ੍ਹਾਂ ਦੇ ਜੀਵਨ ਵਿੱਚੋਂ ਇਹ ਗੁਣ ਪ੍ਰਗਟ ਹੋਏ ਨੇ। ਸਾਡੀ ਭੁੱਲ ਨੂੰ ਹੀ ਸੁਧਾਰਦੇ ਹੋਏ ਸਤਿਗੁਰੂ ਜੀ ਕਹਿੰਦੇ ਨੇ, ਬੀਜੈ ਬਿਖ ਮੰਗੈ ਅੰਮ੍ਰਿਤ, ਵੇਖੋ ਇਹ ਨਿਆਉ। ਤੇ ਫਰੀਦ ਸਾਹਿਬ ਵੀ ਕਹਿੰਦੇ ਨੇ, ਫਰੀਦਾ ਲੋੜੈ ਦਾਖ ਬਿਜੂਰੀਆਂ, ਕੀਕਰ ਬੀਜੈ ਜੱਟ, ਹੰਢੈ ਉੱਨ ਕਤਾਇਂਦਾ, ਪੈਧਾ ਲੋੜੈ ਪੱਟ। ਜਿਹੜੀ ਇਹ ਧਰਤੀ ਹੈ ਨਾ, ਧਰਤੀ ਸੱਚ ਕਮਾਉਣ ਵਾਸਤੇ ਹੈ। ਜਿਵੇਂ ਪਿਛਲੀ ਪੌੜੀਆਂ ਵਿੱਚ ਧਰਮਸ਼ਾਲ ਆਇਆ ਸੀ ਨਾ, ਤਿਸ ਵਿੱਚ ਧਰਤੀ ਥਾਪ ਰੱਖੀ ਧਰਮਸ਼ਾਲ। ਧਰਮਸਾਲ ਉਹ ਥਾਂ ਜਿੱਥੇ ਅਸੀਂ ਧਰਮ ਕਮਾਉਣਾ ਹੈ, ਸੱਚ ਕਮਾਉਣਾ ਹੈ। ਅਸੀਂ ਦੇਖੋ ਇੱਥੇ ਸਿੱਖਿਆ ਲੈ ਕੇ ਜਾਈਏ, ਅਸੀਂ ਆਪਣੇ ਘਰ ਨੂੰ ਵੀ ਸੋਹਣਾ ਬਣਾ ਲਵਾਂਗੇ। ਫਿਰ ਸਾਨੂੰ ਸਾਰੀ ਧਰਤੀ ਸੋਹਣੀ ਲੱਗਣੀ ਹੈ। ਸਰਬ ਧਰਮ ਮਹਿ ਸ੍ਰੇਸ਼ਟ ਧਰਮ ਹਰ ਕੋ ਨਾਮ, ਜਪ ਨਿਰਮਲ ਕਰਮ।
ਕਿਉਂਕਿ ਦੁਨਿਆਵਿਕ ਅਦਾਲਤਾਂ 'ਚ ਲੋਕ ਝੂਠ ਫਰੇਬ ਕਹਿੰਦੇ ਨੇ, ਬੋਲ ਦਿੰਦੇ ਨੇ, ਪਰ ਯਾਦ ਰੱਖਿਓ, ਸੱਚਾ ਆਪ ਸੱਚਾ ਦਰਬਾਰ। ਉਹ ਆਪ ਵੀ ਸੱਚਾ ਹੈ ਤੇ ਉਹਦਾ ਦਰਬਾਰ ਵੀ ਸੱਚਾ ਹੈ। ਜਿਵੇਂ ਹੁਣ ਮੱਝ ਹੈ, ਮੱਝ ਘਾਹ ਫੂਸ ਖਾਂਦੀ ਹੈ ਤੇ ਦੁੱਧ ਅੰਮ੍ਰਿਤ ਦਿੰਦੀ ਹੈ। ਗੁਰਬਾਣੀ ਵਿੱਚ ਅੰਮ੍ਰਿਤ ਵੀ ਲਿਖਿਆ, ਪਸ਼ੂ ਮਿਲੈ ਚੰਗਿਆਈਆਂ, ਖੜ ਖਾਵੈ ਅੰਮ੍ਰਿਤ ਦੇਹ, ਨਾਮ ਵਿਹੂਣੇ ਆਦਮੀ, ਧ੍ਰਿਗ ਜੀਵਨ ਕਰਮ ਕਰੇ। ਬੰਦਾ ਪਰ ਬੀਜ ਕੁਝ ਹੋਰ ਰਿਹਾ ਹੈ, ਆਸ ਕਿਸੇ ਹੋਰ ਚੀਜ਼ ਦੀ ਲਾ ਕੇ ਬੈਠਾ ਹੈ। ਇਨਸਾਫ ਵੇਖੋ ਬੰਦੇ ਦਾ। ਜੋ ਧਰਮ ਕਮਾਵੈ, ਤਿਸ ਧਰਮ ਨਾਉ ਹੋਵੈ, ਜੋ ਪਾਪ ਕਮਾਵੈ, ਪਾਪੀ ਜਾਣੀਐ। ਕਮਾਇਆ ਤੇ ਪਾਪ ਵੀ ਜਾਂਦਾ ਹੈ, ਕਮਾਇਆ ਧਰਮ ਵੀ ਜਾਂਦਾ ਹੈ। ਹੁਣ ਦੋਨਾਂ ਦਾ ਸੰਬੰਧ ਕਮਾਈ ਨਾਲ ਹੈ। ਧਰਮ ਕਮਾਉਂਦਾ ਨਹੀਂ, ਪਰ ਧਰਮੀ ਅਖਵਾਉਣਾ ਚਾਹੁੰਦਾ ਹੈ ਇਨਸਾਨ। ਪਾਪ ਕਮਾਉਂਦਾ ਹੈ, ਪਾਪੀ ਅਖਵਾਉਣਾ ਨਹੀਂ ਚਾਹੁੰਦਾ। ਪਾਪ ਤੇ ਕਮਾ ਰਿਹਾ, ਪਰ ਆਪਣੇ ਆਪ ਨੂੰ ਪਾਪੀ ਨਹੀਂ ਅਖਵਾਉਣਾ ਚਾਹੁੰਦਾ। ਧਰਮ ਕਮਾ ਨਹੀਂ ਰਿਹਾ, ਸੱਚ ਕਮਾ ਨਹੀਂ ਰਿਹਾ, ਪਰ ਆਪਣੇ ਆਪ ਨੂੰ ਸੱਚ ਧਰਮੀ ਅਖਵਾਉਣਾ ਚਾਹੁੰਦਾ ਹੈ। ਵੇਖੋ ਤੁਸੀਂ, ਦੁਨੀਆ ਦਾ ਨਿਆਂ ਵੇਖੋ। ਪਰ ਨਹੀਂ ਭਾਈ, ਸੱਚਾ ਆਪ, ਸੱਚਾ ਦਰਬਾਰ। ਸਾਹਿਬ ਵੀ ਸੱਚਾ ਹੈ, ਉਹਦਾ ਨਿਆਂ ਵੀ ਸੱਚਾ ਹੈ। ਤੇ ਉਹ ਨਿਆਂ ਕਿੱਥੇ ਹੈ? ਨਿਆਂ ਦੱਸੋ ਕਿੱਥੇ ਹੈ? ਉਹ ਨਿਆਂ ਸਾਡੇ ਅੰਦਰ ਹੈ। ਨਾਨਕ ਜੀਉ ਪਾਏ ਕੈ ਲਿਖ ਨਾਵੈ ਧਰਮ ਬਹਾਲਿਆ, ਉਥੈ ਸੱਚੇ ਹੀ ਸੱਚ ਨਿਬੜੈ ਚੁਣ ਵੱਖ ਕੱਢੇ ਜਜਮਾਲਿਆ। ਥਾਉ ਨਾ ਪਾਇਨ ਕੂੜਿਆਰ ਮੂੰਹ ਕਾਲੇ ਦੋਜਕ ਚਾਲਿਆ, ਤੇਰੇ ਨਾਇ ਰਤੇ ਸੇ ਜਿਣ ਗਏ ਹਾਰ ਗਏ ਸੇ ਠੱਗਣ ਵਾਲਿਆ। ਲਿਖ ਨਾਵੈ ਧਰਮ ਬਹਾਲਿਆ, ਲਿਖ ਨਾਵੈ ਧਰਮ ਬਹਾਲਿਆ।